ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਬਾਰ ਪੌੜੀ ਅਰਥਾਤ ਸ੍ਰੀ ਗੁਰੂ ਨਾਨਕ ਦੇਵ ਜੀ ਤਿੰਨ ਦਿਨ ਨਿਰੰਕਾਰ ਦੇ ਦੇਸ਼ ਵਿੱਚ ਸੱਚਖੰਡ ਬਿਰਾਜ ਕੇ ਉੱਥੋਂ ਨੌ ਨਿਧ ਨਾਨਕ ਦੇ ਪੰਨਾ ਨੰਬਰ ਦੋ ਸੌ ਇੱਕੀ ਗੁਰਦੁਆਰਾ ਸੰਤ ਘਾਟ ਨਦੀ ਦਾ ਉਹ ਘਾਟ। ਸੰਗਤ ਜੀ, ਆਪਾਂ ਜਾ ਰਹੇ ਹਾਂ ਸੰਤ ਘਾਟ ਗੁਰਦੁਆਰਾ ਸਾਹਿਬ। ਨਾਨਕ ਪਾਤਸ਼ਾਹ ਜੀ ਦਾ ਧਿਆਨ ਪਵਿੱਤਰ ਕਾਲੀ ਬਈ ਦੇ ਦਰਸ਼ਨ। ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਜੀ। ਆਪਾਂ ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸ੍ਰੀ ਸੰਤ ਘਾਟ ਸਾਹਿਬ Sultanpur lodhi, ਜੋ ਕਿ ਨਦੀ ਦੇ ਕੰਢੇ ਤੇ ਹੈਗਾ। ਤੇ ਇਹਦਾ ਜਿਹੜਾ ਇਤਿਹਾਸ ਆ ਜੀ, ਉਹ ਇਸ ਤਰ੍ਹਾਂ ਵੀ ਗੁਰਦੁਆਰਾ ਸੰਤ ਘਾਟ ਨਦੀ ਦਾ ਉਹ ਘਾਟ ਆ ਜੀ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਬਈ ਨਦੀ ਵਿੱਚ ਤਿੰਨ ਦਿਨ ਅਲੋਪ ਰਹਿਣ ਤੋਂ ਬਾਅਦ ਵੀ ਜਿਹੜੇ ਪ੍ਰਗਟ ਹੋ ਗਏ ਸੀਗੇ। ਤੇ ਆਓ ਆਪਾਂ ਦਰਸ਼ਨ ਕਰਾਂਗੇ। ਤੇ ਹੈ ਮੂਲ ਮੰਤਰ ਅਸਥਾਨ ਸਾ ਗੁਰਦੁਆਰਾ ਸ੍ਰੀ ਸੰਤ ਘਾਟ ਸਾਹਿਬ Sultanpur lodhi. ਨਹੀਂ, ਫੇਸ YouTube ਤੇ ਗੁਰਦੁਆਰਾ ਸ੍ਰੀ ਸੰਤ ਘਾਟ ਜਿਹੜੇ ਮੈਨੂੰ ਮਿਲੇ ਆ, ਸਬਸਕ੍ਰਾਈਬਰ ਮਿਲ ਗਏ ਸੀਗੇ। ਇਹ ਮੁੱਲਾਂਪੁਰ ਤੋਂ ਆਏ ਹੋਏ ਨੇ ਭੈਣ ਜੀ ਹੁਣੀ। ਸਤਿ ਸ਼੍ਰੀ ਅਕਾਲ। ਫਾਈਨਲੀ ਆਪਾਂ ਗੁਰਦੁਆਰਾ ਸ੍ਰੀ ਸੰਤ ਘਾਟ Sultanpur lodhi ਵਿਖੇ ਪਹੁੰਚੇ ਹੋਏ ਹਾਂ। ਚੱਲਾਂਗੇ ਆਪਾਂ, ਸਭ ਤੋਂ ਪਹਿਲਾਂ ਤੁਹਾਨੂੰ ਇੱਥੇ ਇਤਿਹਾਸ ਬਾਰੇ ਜਿਹੜਾ ਜਾਣੂ ਕਰਾਵਾਂਗੇ। ਇਸ ਤਰ੍ਹਾਂ ਇੱਥੇ ਸੰਗਤਾਂ ਜਿਹੜੀਆਂ ਕਾਫੀ ਦੂਰੋਂ ਨੇੜਿਓਂ ਆਉਂਦੀਆਂ ਰਹਿੰਦੀਆਂ ਨੇ। ਤੇ ਨਾਲ ਪਰਲੇ ਪਾਸੇ ਤੁਸੀਂ ਬਈ ਆਪਾਂ ਆਉਂਦੇ ਹੋਏ ਦੇਖਿਆ ਸੀ, ਬਈ ਵੀ ਹੈਗੀ ਆ। ਤੇ ਇਸ ਦੇ ਨਾਲ ਸਾਹਮਣੇ ਜਿਹੜੀਆਂ ਕਾਰ ਸੇਵਾਵਾਂ ਵੀ ਇੱਥੇ ਚੱਲ ਰਹੀਆਂ ਨੇ, ਸਾਹਮਣੇ ਗੁਰੂ ਦੇ ਲੰਗਰ ਹੈਗੇ ਆ। ਤੇ ਆਪਾਂ ਅੰਦਰ ਚੱਲਾਂਗੇ ਤੇ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਜਿਹੜਾ ਇੱਥੇ ਦਾ ਜਿਹੜਾ ਹੈਗਾ ਇਤਿਹਾਸ, ਉਹ ਤੁਹਾਨੂੰ ਉਹ ਤੋਂ ਜਾਣੂ ਕਰਾਵਾਂਗੇ। ਚੱਲਦੇ ਹਾਂ ਆਪਾਂ ਅੰਦਰ, ਨਾਲੇ ਇਤਿਹਾਸ ਤੋਂ ਜਾਣੂ ਹੁੰਦੇ ਹਾਂ। ਇਹ ਹੈ ਜੀ ਇਤਿਹਾਸ ਗੁਰਦੁਆਰਾ ਸੰਤ ਘਾਟ ਸਾਹਿਬ ਜੀ Sultanpur lodhi. ਇਹ ਉਹ ਸਥਾਨ ਹੈ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਬਈ ਵਿੱਚ ਟੁੱਬੀ ਮਾਰਨ ਉਪਰੰਤ ਤੀਜੇ ਦਿਨ ਪ੍ਰਗਟ ਹੋਏ। ਭਾਈ ਗੁਰਦਾਸ ਜੀ ਦੇ ਬਚਨ ਅਨੁਸਾਰ ਬਾਬਾ ਪੈਦਾ ਸੱਚ ਖੰਡ ਨੌ ਨਿਧ ਨਾਮ ਗਰੀਬੀ ਪਾਈ ਬਾਰ ਪੌੜੀ ਅਰਥਾਤ ਸ੍ਰੀ ਗੁਰੂ ਨਾਨਕ ਦੇਵ ਜੀ ਤਿੰਨ ਦਿਨ ਨਿਰੰਕਾਰ ਦੇ ਦੇਸ਼ ਵਿੱਚ ਸੱਚਖੰਡ ਬਿਰਾਜ ਕੇ ਉੱਥੋਂ ਨੌ ਨਿਧ ਨਾਮ ਗਰੀਬੀ ਅਥਵਾ ਸਮੇਤ ਗੁਰਿਆਈ ਦਾ ਸਰੋਪਾਉ ਲੈ ਕੇ ਇੱਥੋਂ ਹੀ ਇੱਥੇ ਹੀ ਮਾਫ ਕਰਨਾ ਪ੍ਰਗਟ ਹੋਏ ਸਨ। ਗੁਰੂ ਜੀ ਨੇ ਇੱਥੇ ਮੂਲ ਮੰਤਰ ਦਾ ਜਿਹੜਾ ਉਚਾਰਨ ਕੀਤਾ ਸੀ। ਆਓ ਆਪਾਂ ਹੁਣ ਇਹ ਸੀ ਇੱਥੇ ਦਾ ਤੁਸੀਂ ਇਤਿਹਾਸ ਸੁਣਿਆ ਤੇ ਤੁਸੀਂ ਇਹਨੂੰ ਸਕਰੀਨਸ਼ਾਟ ਲੈ ਕੇ ਇਹਦਾ ਇਸ ਨੂੰ ਦੁਬਾਰਾ ਪੜ੍ਹ ਵੀ ਸਕਦੇ ਹੋ। ਆਓ ਆਪਾਂ ਅੰਦਰ ਚੱਲਦੇ ਹਾਂ, ਦਰਸ਼ਨ ਕਰਾਵਾਂਗੇ। ਅੱਜ ਇਹ ਲਿਖਿਆ ਹੋਇਆ ਗੁਰਦੁਆਰਾ ਸ੍ਰੀ ਸੰਤ ਘਾਟ ਜੀ ਦਾ ਇਤਿਹਾਸ ਮਹਾਨ ਕੋਸ਼ ਦੇ ਪੰਨਾ ਨੰਬਰ ਦੋ ਸੌ ਇੱਕੀ। ਗੁਰਦੁਆਰਾ ਸੰਤ ਘਾਟ ਨਦੀ ਦਾ ਉਹ ਘਾਟ ਹੈ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਬਈ ਨਦੀ ਵਿੱਚ ਤਿੰਨ ਦਿਨ ਅਲੋਪ ਰਹਿਣ ਤੋਂ ਬਾਅਦ ਪ੍ਰਗਟ ਹੋਏ ਸਨ ਜੀ। ਇਹ ਹੈ ਉਹ ਜਗ੍ਹਾ ਜਿੱਥੇ ਸੰਤ ਘਾਟ ਸਾਹਿਬ ਗੁਰਦੁਆਰਾ ਸਾਹਿਬ ਬਣਿਆ ਹੋਇਆ। ਆਓ ਆਪਾਂ ਅੰਦਰ ਚੱਲਦੇ ਹਾਂ ਤੇ ਇੱਧਰ ਗੁਰੂ ਕਾ ਲੰਗਰ ਵੀ ਹੈ, ਜਿਹਨੇ ਛਕਣਾ ਹੋਵੇ ਪ੍ਰਸ਼ਾਦਾ ਪਾਣੀ ਉਹ ਉੱਥੇ ਛਕ ਸਕਦਾ ਹੈਗਾ ਜੀ। ਆਓ ਆਪਾਂ ਅੰਦਰ ਚੱਲਦੇ ਹਾਂ ਜੀ। ਚਰਨ ਗੰਗਾ 'ਚ ਆਪਾਂ ਕੋਲ ਆ ਗਏ ਹਾਂ, ਚਰਨ ਧੋ ਕੇ ਆਪਾਂ ਅੰਦਰ ਨਤਮਸਤਕ ਹੋਵਾਂਗੇ, ਹੱਥ ਧੋ ਲਏ ਆ ਤੇ ਚੱਲਦੇ ਹਾਂ ਜੀ ਆਪਾਂ ਅੰਦਰ। ਤੇ ਹੈ ਸੰਤ ਘਾਟ, ਸਾਹਮਣੇ ਗੁਰਦੁਆਰਾ ਸਾਹਿਬ ਲਿਖਿਆ ਹੋਇਆ ਹੈਗਾ, ਗੁਰਦੁਆਰਾ ਸੰਤ ਘਾਟ ਸਾਹਿਬ, ਜਿੱਥੇ ਧੰਨ ਧੰਨ ਗੁਰੂ ਨਾਨਕ ਦੇਵ ਜੀ ਨੇ ਜਿਹੜੀ ਤਪੱਸਿਆ ਕੀਤੀ ਸੀ। ਤਿੰਨ ਦਿਨ ਅਲੋਪ ਰਹਿਣ ਤੋਂ ਬਾਅਦ ਜਿਹੜੇ ਪ੍ਰਗਟ ਹੋਏ ਸੀ ਇਸ ਜਗ੍ਹਾ ਤੇ। ਆਓ ਆਪਾਂ ਅੱਗੇ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਗੁਰਦੁਆਰਾ ਸਾਹਿਬ। ਤੇ ਹੈ ਸਭ ਤੋਂ ਪਹਿਲਾਂ ਆਪਾਂ ਨਿਸ਼ਾਨ ਸਾਹਿਬ ਨੂੰ ਨਤਮਸਤਕ ਹੋਵਾਂਗੇ। ਇਹ ਹੈ ਨਿਸ਼ਾਨ ਸਾਹਿਬ, ਬੜੇ ਸੁੰਦਰ ਲੱਗ ਰਹੇ ਨੇ, ਗੁਰੂ ਦੇ ਨਿਸ਼ਾਨ ਸਾਹਿਬ ਝੂਲ ਰਹੇ ਨੇ ਜੀ, ਝੂਲਤੇ ਨਿਸ਼ਾਨ ਰਹੇ। ਤੇ ਇਹ ਹੈ ਇਸ ਤਰ੍ਹਾਂ ਗੁਰਦੁਆਰਾ ਸਾਹਿਬ। ਆਪਾਂ ਚੱਲਦੇ ਹਾਂ ਅੰਦਰ। ਇਹ ਉਹ ਸਥਾਨ ਹੈ ਜਿੱਥੇ ਗੁਰੂ ਸਾਹਿਬ ਟੁੱਬੀ ਮਾਰਨ ਤੋਂ ਬਾਅਦ ਤੀਜੇ ਦਿਨ ਪ੍ਰਗਟ ਹੋਏ ਸਨ। ਭਾਈ ਗੁਰਦਾਸ ਜੀ ਦੇ ਕਥਨ ਅਨੁਸਾਰ ਵਾਧਾ ਬਾਬਾ ਪੈਦਾ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਈ। ਇਸ ਤਰ੍ਹਾਂ ਮੈਂ ਤੁਹਾਨੂੰ ਬਾਹਰ ਪੜ੍ਹ ਕੇ ਜਿਹੜਾ ਸੁਣਾਇਆ ਸੀਗਾ ਸੰਖੇਪ। ਤੇ ਇਹ ਹੈ ਇੱਥੇ ਦਾ ਅੱਜ ਦਾ ਹੁਕਮਨਾਮਾ ਸਾਹਿਬ, ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਹ ਹੈ ਮੂਲ ਮੰਤਰ ਸਥਾਨ, ਆਪਾਂ ਰਸਤੇ 'ਚ ਦੇਖਿਆ ਸੀ, ਉਹ ਜੇ ਅੰਡਰ ਕੰਸਟਰਕਸ਼ਨ ਬਣ ਰਿਹਾ ਜੀ। ਇਹ ਮੂਲ ਮੰਤਰ ਸਥਾਨ ਜਿਹੜਾ ਬਾਹਰਲੇ ਪਾਸੇ ਬਣ ਰਿਹਾ ਹੈ, ਜੋ ਵੀ ਮਾਈ ਭਾਈ ਜਿਸ ਨੇ ਕੋਈ ਤਿਲ ਫੁੱਲ ਦਾਨ ਕਰਨਾ ਹੋਵੇ ਤੇ ਉਹ ਇੱਥੇ ਗੁਰਦੁਆਰਾ ਸਾਹਿਬ ਆ ਕੇ ਜਾਂ ਕਾਰ ਸੇਵਾ ਵਾਲੇ ਬਾਬਾ ਜੀ, ਉਹਨਾਂ ਦਾ ਮੈਂ ਨੰਬਰ ਥੱਲੇ ਡਿਸਕ੍ਰਿਪਸ਼ਨ 'ਚ ਦੇ ਦੇਣਾ, ਉਹਨਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ। ਚੱਲਦੇ ਹਾਂ ਆਪਾਂ ਅੰਦਰ, ਮੱਥਾ ਟੇਕਾਂਗੇ। ਸੰਤ ਘਾਟ ਗੁਰਦੁਆਰਾ ਸਾਹਿਬ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ, ਬਹੁਤ ਸੋਹਣੇ ਰੁਮਾਲਾ ਸਾਹਿਬ ਦੇ ਵਿੱਚ। ਤੇ ਇੱਧਰ ਨਗਾਰਾ ਸਾਹਿਬ ਹੈਗੇ ਆ। ਨਗਾਰਾ ਸਾਹਿਬ ਉਦੋਂ ਵਜਾਇਆ ਜਾਂਦਾ ਜਦੋਂ ਅਰਦਾਸ ਹੁੰਦੀ ਆ। ਤੇ ਨਾਲ ਹੀ ਸੰਗਤਾਂ ਇੱਧਰ ਬੈਠੀਆਂ ਨੇ ਅੰਦਰ। ਬਹੁਤ ਸੋਹਣੇ ਗੁਰਦੁਆਰਾ ਸੰਤ ਘਾਟ ਜੀ ਬਣੇ ਹੋਏ ਨੇ। ਕਾਫੀ ਬਾਹਰ ਬਾਹਰ ਆ ਕੇ ਇਹ ਗੁਰਦੁਆਰਾ ਸਾਹਿਬ ਇਹ ਸਥਾਨ ਬਣੇ ਹੋਏ ਨੇ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਪਹਿਲੀ ਪਾਤਸ਼ਾਹ ਜੀ ਨਾਲ ਸੰਬੰਧਿਤ ਇਹ ਗੁਰਦੁਆਰਾ ਸਾਹਿਬ ਨੇ ਜੀ। ਤੇ ਆਓ ਨਤਮਸਤਕ ਹੋਈਏ। ਜੋ ਵੀ ਮੇਰੀ ਇਸ ਵੀਡੀਓ ਰਾਹੀਂ ਇਸ ਗੁਰੂ ਘਰ ਦੇ ਦਰਸ਼ਨ ਕਰ ਰਹੇ ਉਹਦੇ ਆ ਮਨੋਕਾਮਨਾਵਾਂ ਜਿਹੜੀਆਂ ਪੂਰੀਆਂ ਹੋਣ ਜੀ। ਤੇ ਆਪਾਂ ਨਤਮਸਤਕ ਹੁੰਦੇ ਹਾਂ ਤੇ ਵਾਹਿਗੁਰੂ ਤੇਰੀ ਓਟ ਦਾਤਾ, ਕਿਰਪਾ ਕਰਿਓ, ਸਾਰਿਆਂ ਦੀ ਮਿਹਰ ਕਰਿਓ ਤੇ ਅਰਦਾਸ ਬੇਨਤੀ ਮਨਜ਼ੂਰ ਕਰਿਓ ਜੀ। ਮੇਰਾ ਪਰਿਵਾਰ ਦਾ, ਸਾਰਿਆਂ ਦੇ ਪਰਿਵਾਰਾਂ ਦਾ ਧਿਆਨ ਰੱਖਣਾ ਜੀ। ਤੇ ਹੈ ਇੱਧਰ ਗ੍ਰੰਥੀ ਸਿੰਘ ਜਿਹੜੇ ਪ੍ਰਸ਼ਾਦ ਉਹ ਵਰਤਾ ਰਹੇ ਨੇ ਤੇ ਸੰਗਤ ਜਿਹੜੀ ਆ ਉਹ ਬਾਹਰੋਂ ਇਸ ਤਰ੍ਹਾਂ ਆਉਂਦੀ ਰਹਿੰਦੀ ਹੈਗੀ ਆ ਤੇ ਜਾਂਦੀ ਰਹਿੰਦੀ ਹੈਗੀ ਆ। ਤੇ ਕਾਫੀ ਸੰਗਤ ਇੱਥੇ ਨਤਮਸਤਕ ਹੋਣ ਲਈ ਜਿਹੜੀ ਉਹ ਆਉਂਦੀ ਰਹਿੰਦੀ ਹੈਗੀ ਆ ਜੀ।
ਪ੍ਰਸ਼ਾਦ ਲਵਾਂਗਾ ਬਾਬਾ ਜੀ। ਬਾਬਾ ਜੀ ਸਵਾਇਆ ਬਿਲਕੁਲ।
ਕਿੱਥੋਂ ਆਏ ਵਾਹਿਗੁਰੂ?
ਮੈਂ ਪਟਿਆਲੇ ਤੋਂ ਬਾਬਾ ਜੀ। ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਆ ਜੀ, ਫਾਈਨਲੀ ਆਪਾਂ ਮੱਥਾ ਟੇਕ ਕੇ ਅੰਦਰ ਨਤਮਸਤਕ ਹੋ ਕੇ ਆ ਗਿਆ। ਤੇ ਸੰਗਤ ਇੱਥੇ ਇੱਦਾਂ ਹੀ ਇਹਨਾਂ ਅੰਤਰ ਜਿਹੜੀ ਆਉਂਦੀ ਰਹਿੰਦੀ ਆ। ਤੇ ਇਹ ਹੈ ਬਾਹਰਲਾ ਪਾਸਾ ਗੁਰਦੁਆਰਾ ਸਾਹਿਬ ਦਾ। ਤੇ ਬਹੁਤ ਸੋਹਣੇ ਸੁੰਦਰ ਗੁਰੂ ਘਰ ਜਿਹੜੇ ਉਹ ਬਣੇ ਹੋਏ ਨੇ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਤੇ ਸਾਹਮਣੇ ਜਿਹੜਾ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਮੂਲ ਮੰਤਰ ਸਥਾਨ ਦੇ, ਤੇ ਬਿਲਕੁਲ ਗੁਰਦੁਆਰਾ ਸਾਹਿਬ ਤੋਂ ਬਿਲਕੁਲ ਪਿਛਲੇ ਪਾਸੇ ਮੂਲ ਮੰਤਰ ਸਥਾਨ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਬਣ ਰਿਹਾ। ਆਪਾਂ ਚੱਲਦੇ ਹਾਂ ਨੇੜੇ, ਚੱਲ ਕੇ ਆਪਾਂ ਦੇਖਦੇ ਹਾਂ ਜੀ ਕਿੰਨਾ ਕੁ ਕੰਮ ਜਿਹੜਾ ਚੱਲ ਰਿਹਾ ਹੈਗਾ, ਦੇਖਦੇ ਹਾਂ। ਇਹ ਹੈ ਇੱਧਰ ਪਿੱਛੇ ਦੀ ਆਪਾਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਆ ਗਏ ਹਾਂ। ਤੇ ਮੇਰੇ ਖਿਆਲ ਸ਼ਾਇਦ ਕੋਈ ਠਾਠ ਹੈਗੀ ਆ ਨਾਨਕਸਰ ਵਾਲਿਆਂ ਦੀ, ਬਾਬਾ ਜੀਆਂ ਦੀ, ਕਿਉਂਕਿ ਉੱਤੇ ਕਛਹਿਰੇ ਤੇ ਝੂਲੇ ਪਏ ਆ। ਲੰਗਰ ਚੱਲਦਾ ਰਹਿੰਦਾ? ਅੱਛਾ ਜੀ, ਚਲੋ ਚਾਹ ਪਾਣੀ ਛਕ ਕੇ ਜਾਂਦੇ ਹਾਂ ਜੀ। ਨਾਮ ਤੇਰਾ ਸੁਖ ਜੀ। ਵਾਹਿਗੁਰੂ ਜੀ ਕਾ ਖਾਲਸਾ ਫਤਿਹ ਜੀ। ਮੂਲ ਮੰਤਰ ਸਥਾਨ ਕਾਰ ਸੇਵਾ Gurdwara Sant Ghat Sahib Sultanpur lodhi. ਤੇ ਇਹ ਜਿਹੜੇ ਬਾਬਾ ਜੀ ਹੋਣੀ ਨੇ, ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ, ਬਾਬਾ ਸੁੱਚਾ ਸਿੰਘ ਜੀ, ਸੰਤ ਬਾਬਾ ਸਤਨਾਮ ਸਿੰਘ ਜੀ, ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ, ਤੇ ਨਿਸ਼ਕਾਮ ਸੇਵਕ ਜਥਾ ਯੂਕੇ ਤੇ ਕਰਾ ਰਹੇ ਨੇ। ਤੇ ਕਿਸੇ ਨੇ ਵੀ ਕੋਈ ਭੇਟਾ ਪ੍ਰਦਾਨ ਕਰਨੀ ਹੋਵੇ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਇਹਦੇ ਵਿੱਚ ਗੁਰਦੁਆਰਾ ਸਾਹਿਬ ਦੇ। ਤੇ ਇਹ ਹੈ ਗੁਰੂ ਕਾ ਲੰਗਰ, ਇਹ ਵੀ ਇਹਨਾਂ ਵੱਲੋਂ ਹੀ ਚਲਾਇਆ ਜਾ ਰਿਹਾ ਗੁਰੂ ਕਾ ਲੰਗਰ ਗੁਰਦੁਆਰਾ ਸੰਤ ਘਾਟ ਸਾਹਿਬ। ਤੇ ਚੱਲਦੇ ਹਾਂ ਆਪਾਂ ਅੰਦਰ, ਜਿਹੜਾ ਉਹ ਲੰਗਰ ਛਕਾਂਗੇ। ਤੇ ਸੰਗਤ ਜਿਹੜੀ ਆ ਲੰਗਰ ਛਕ ਰਹੀ ਹੈ। ਕਾਫੀ ਵਾਹਵਾ ਡੂੰਘੇ ਥਾਂ ਤੇ ਬਣਿਆ ਹੋਇਆ ਜੀ ਇਹ, ਬਹੁਤ ਸੋਹਣੇ ਲੰਗਰ ਸਥਾਨ ਤੁਸੀਂ ਦੇਖ ਸਕਦੇ ਹੋ। ਆਹ ਟੈਂਕੀਆਂ ਟੂੰਕੀਆਂ ਪਈਆਂ ਹੱਥ ਹੁੱਥ ਧੋਣ ਵਾਲੇ। ਜਦੋਂ ਕੋਈ ਮੇਲੇ ਲੱਗਦੇ ਹੋਣੇ ਉਦੋਂ ਉਹਨਾਂ ਵੇਲੇ ਇਸ ਧੋਣ ਵਾਲੇ ਸ਼ੈਂਕਸ ਦਾ ਜਿਹੜਾ ਇਸਤੇਮਾਲ ਕੀਤਾ ਜਾਂਦਾ ਹੋਣਾ। ਤੇ ਨੰਬਰ ਕੋਈ ਲਿਖਿਆ ਨਹੀਂ ਹੋਇਆ, ਤੁਸੀਂ ਇਹਨਾਂ ਨਾਲ ਕੰਟੈਕਟ Sultanpur lodhi ਲੋਧੀ ਦਾ ਨੰਬਰ ਲੱਭ ਕੇ ਕਰ ਸਕਦੇ ਹੋ ਜੀ। ਤੇ ਆਓ ਚੱਲਦੇ ਹਾਂ ਆਪਾਂ ਲੰਗਰ ਛਕਾਂਗੇ। ਕਾਫੀ ਬੜਾ ਵਧੀਆ ਸੋਹਣਾ ਬਣਿਆ ਹੋਇਆ ਇਹ ਲੰਗਰ ਹਾਲ। ਲੰਗਰ ਬਹੁਤ ਸੋਹਣੇ ਸਜੇ ਹੋਏ ਨੇ, ਸੰਗਤਾਂ ਚਾਹ ਤੇ ਲੰਗਰ ਛਕ ਰਹੀਆਂ ਨੇ। ਆਪਾਂ ਵੀ ਆਹ ਛਕਣ ਲੱਗੇ ਹਾਂ ਜੀ, ਆਪਣਾ ਜਿਹੜਾ ਲੰਗਰ ਆ ਗਿਆ ਤੇ ਛਕ ਕੇ ਚੱਲਦੇ ਹਾਂ ਜੀ। ਫਿਰ ਫਾਈਨਲੀ ਆਪਾਂ ਲੰਗਰ ਛਕ ਲਿਆ ਤੇ ਚੱਲਦੇ ਹਾਂ ਅਗਲੇ ਪਾਸੇ, ਤੇ ਤੁਹਾਨੂੰ ਬਈ ਵੀ ਦਿਖਾਉਂਦੇ ਹਾਂ ਤੇ ਜਿਹੜਾ ਸਥਾਨ ਬਣ ਰਿਹਾ ਉਹਦੇ ਲਈ ਦਰਸ਼ਨ ਕਰਾਉਂਦੇ ਹਾਂ ਕੋਲੋਂ ਜਾ ਕੇ। ਤੇ ਲੰਗਰ ਸੰਗਤਾਂ ਜਿਹੜੀਆਂ ਉਹ ਛਕ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਇਹ ਜਿਹੜੇ ਕਾਰ ਸੇਵਾ ਵਾਲਿਆਂ ਦੇ ਲੰਗਰ ਇਹ ਵਰਤ ਰਹੇ, ਇਹ ਜਿਹੜੇ ਕਾਰ ਸੇਵਾ ਮੂਲ ਮੰਤਰ ਸਥਾਨ ਦੀ ਕਰਵਾ ਰਹੇ, ਉਹਨਾਂ ਵੱਲੋਂ ਜਿਹੜੀਆਂ ਇਹ ਇੱਥੇ ਲੰਗਰ ਜਿਹੜੇ ਉਹ ਚਲਾਏ ਜਾ ਰਹੇ ਆ। ਸੰਗਤਾਂ ਲੰਗਰ ਛਕ ਕੇ ਤੁਸੀਂ ਦੇਖ ਸਕਦੇ ਜਾ ਰਹੀਆਂ ਨੇ ਜੀ। ਛੋਟੂ ਸਾਹਿਬ ਹੈਲੋ, ਚੱਲ ਦੱਸੋ ਕੀ ਨਾਂ ਤੁਹਾਡਾ? ਹੂੰ ਦੱਸੋ ਕੀ ਨਾਂ ਹੈ ਪੁੱਤਰੇ?
ਨਾਂ ਦੱਸ ਆਪਣਾ, ਨਾਂ ਦੱਸੋ,
ਮੇਰਾ ਨਾਮ ਜਵਾ ਸਿੰਘ ਤੁੰਗ।
Very good, very good. ਕਿਹੜੀ ਜਗ੍ਹਾ ਤੋਂ ਆਏ
ਪਿੰਡ ਦਾ ਨਾਂ ਦੱਸੋ।
ਲਿਖਿਆ।
ਹੈਂ?
ਲਿਖਿਆ।
ਸੁਣਿਆ ਨਹੀਂ, ਉੱਚੀ ਬੋਲ ਯਾਰ।
ਲਿਖਿਆ।
ਅੱਛਾ, ਵੈਰੀ ਗੁੱਡ, ਵੈਰੀ ਗੁੱਡ, ਜਿਉਂਦਾ ਰਹਿ। ਇਸ ਤਰ੍ਹਾਂ ਇੱਥੇ ਜਿਹੜੀਆਂ ਸੰਗਤਾਂ ਦਾ ਆਉਣਾ ਜਾਣਾ ਉਹ ਲੱਗਿਆ ਰਹਿੰਦਾ ਹੈਗਾ। ਸੰਗਤਾਂ ਇੱਧਰ ਵੀ ਖੜੀਆਂ ਨੇ ਤੇ ਆਪਾਂ ਵੀ ਆਪਦੀ ਹੁਣ ਚੱਕਦੇ ਹਾਂ ਜੀ ਘੋੜਾ, ਚੱਲਦੇ ਹਾਂ ਤੇ ਨਮਸਕਾਰ ਬਾਹਰੋਂ ਜਿਹੜਾ ਉਹ ਕਰਦੇ ਹਾਂ ਜੀ ਫੇਰ ਤੋਂ। ਗੁਰਦੁਆਰਾ ਸੰਤ ਘਾਟ ਨਦੀ ਦਾ ਉਹ ਘਾਟ ਆ ਜੀ ਜਿੱਥੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਬਈ ਨਦੀ ਵਿੱਚ ਤਿੰਨ ਦਿਨ ਲੋਪ ਰਹਿਣ ਬਾਅਦ ਜਿਹੜੇ ਪ੍ਰਗਟ ਹੋਏ ਸੀ। ਇਸ ਕਰਕੇ ਗੁਰਦੁਆਰਾ ਸ੍ਰੀ ਸੰਤ ਘਾਟ ਸਾਹਿਬ ਦਾ ਇਹ ਇਤਿਹਾਸ ਸੀਗਾ ਜੀ। ਤੇ ਆਓ ਆਪਾਂ ਚੱਲਦੇ ਹਾਂ ਤੇ ਇਹਦੇ ਨਾਲ ਤੁਹਾਨੂੰ ਅੱਗੇ ਮਿਲਦੇ ਹਾਂ, ਤੁਹਾਨੂੰ ਜਿਹੜੀ ਨਦੀ ਆ ਉਹ ਵੀ ਦਿਖਾਉਂਦੇ ਹਾਂ। ਸੰਗਤ ਜੀ, ਇਹ ਮੂਲ ਮੰਤਰ ਅਸਥਾਨ ਦੇ ਕੋਲੋਂ ਦੀ ਆਪਾਂ ਲੰਘ ਰਹੇ ਹਾਂ। ਬਹੁਤ ਸੋਹਣਾ ਤਾਂ ਸੱਜ ਕੇ ਜਦੋਂ ਤਿਆਰ ਹੋਏਗਾ ਦੇਖੋ ਬਹੁਤ ਵਧੀਆ ਲੱਗੇਗਾ। ਇਹ ਹੈ ਜਿਹੜੀ ਨਦੀ ਆ ਜੀ, ਤੁਸੀਂ ਦੇਖ ਸਕਦੇ ਹੋ ਜਲ ਹੈਗਾ ਇਹਦੇ ਵਿੱਚ।
ਸ੍ਰੀ ਗੁਰੂ ਨਾਨਕ ਦੇਵ ਚਰਨ ਛੋਹ ਇਤਿਹਾਸਕ ਨਗਰੀ Sultanpur lodhi ਦੇ ਦਰਸ਼ਨ ਇਸ਼ਨਾਨ ਕਰਨ ਆਈਆਂ ਸੰਗਤਾਂ ਨੂੰ ਜੀ ਆਇਆਂ ਨੂੰ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਜੀ ਵੱਲੋਂ। ਤੇ ਹੈਗੀ ਹੈ ਜੀ ਨਈ ਨਦੀ ਤੇ ਬਈ ਦੇ ਜਿਹਨੂੰ ਜਿੱਥੇ ਗੁਰੂ ਸਾਹਿਬ ਜਿਹੜਾ ਲੋਪ ਹੋ ਗਏ ਸੀਗੇ ਤੇ ਸਿੱਖ ਜਗਤ ਦਾ ਪਹਿਲਾ ਤੀਰਥ ਸਥਾਨ ਪਵਿੱਤਰ ਕਾਲੀ ਬਈ, ਇਸ ਨੂੰ ਇਸ ਦੇ ਨਾਂ ਨਾਲ ਵੀ ਜਿਹੜਾ ਉਹ ਜਾਣਿਆ ਜਾਂਦਾ ਹੈਗਾ ਜੀ। ਆਓ ਆਪਾਂ ਅੱਗੇ ਚੱਲਦੇ ਹਾਂ, ਦਰਸ਼ਨ ਕਰਦੇ ਹਾਂ ਜੀ। ਆਪਾਂ ਹੁਣ ਬਈ ਦੇ ਨਾਲ ਨਾਲ ਹੀ ਚੱਲਣਾ ਹੈਗਾ ਤੇ ਕਾਫੀ ਲੰਬੀ ਇਹ ਬਈ ਹੈਗੀ ਆ। ਪਾਣੀ ਇਹਦੇ ਵਿੱਚ ਖੜਾ ਹੈਗਾ, ਕਿਸ਼ਤੀਆਂ ਵੀ ਇੱਕ ਥਾਂ ਤੇ ਚੱਲ ਰਹੀਆਂ ਸੀਗੀਆਂ। ਇਹ ਹੈ ਕਾਲੀ ਬਈ ਦਾ ਦ੍ਰਿਸ਼, ਆਪ ਜੀ ਨੇ ਦੇਖਿਆ। ਤੇ ਕਾਫੀ ਲੰਬੀ ਹੈ ਜੀ, ਕਈ ਦੋ ਤਿੰਨ ਕਿਲੋਮੀਟਰ ਦਾ ਮੈਂ ਨਾਲ ਨਾਲ ਇਹਦੇ ਆਇਆ। ਤੇ ਮੂਹਰੇ ਫਿਰ ਮੈਨੂੰ ਮੈਂ ਆਹ ਦੇਖੋ ਸਾਹਮਣੇ ਬਈ ਦਾ ਦ੍ਰਿਸ਼ ਤੇ ਥੱਲੇ ਇਸ ਤਰ੍ਹਾਂ ਥੱਲੇ ਜਾਣ ਨੂੰ ਰਸਤਾ ਬਣਿਆ, ਜਿਵੇਂ ਕਿਸ਼ਤੀ ਤੇ ਜਾਣਾ ਤੁਸੀਂ ਇੱਧਰ ਉੱਧਰ, ਕਿਸ਼ਤੀਆਂ ਵਿੱਚ ਇਹਦੇ ਹੈਗੀਆਂ ਨੇ। ਇਹਦੇ ਨਾਲ ਹੀ ਤੁਹਾਡਾ ਵੀਡੀਓ ਦੇਖਣ ਦਾ ਧੰਨਵਾਦ ਜੀ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ, ਤਾਂ ਜੋ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਜਿਹੜਾ ਮੇਰੀ ਇਸ ਕੋਈ ਵੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਦਾ ਆਪ ਜੀ ਨੂੰ ਮਿਲ ਸਕੇ। ਤੇ ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਆਗਿਆ, ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ ਜੀ। ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।